ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇੱਕ ਜ਼ਰੂਰੀ ਬੇਨਤੀ ਸਾਂਝੀ ਕਰਨੀ ਹੈ ਜੀ ਭੈਣਾਂ ਤੇ ਭਰਾਵਾਂ ਦੇ ਨਾਲ ਅਸੀਂ ਸੁਪਨਿਆਂ ਦੇ ਘਰ 'ਚ ਖੜੇ ਆਂ ਰਾਤ ਦਾ ਟਾਈਮ ਆ ਤੇ ਹਾਂਜੀ ਹਾਂਜੀ ਪੁੱਤ ਇੱਕ ਮਿੰਟ ਪੁੱਤੂ ਮੜਾ ਹੀ ਰੋਗ ਜੇ ਬਸ ਦੋ ਮਿੰਟ ਰੋ ਨਹੀਂ ਤੇਰੀ ਵੀਡੀਓ ਨਹੀਂ ਬਣਾਉਂਦਾ ਉਹ ਸਾਹਮਣੇ ਜੀ ਤੁਸੀਂ ਦੇਖਦੇ ਨਵੀਂ ਬਿਲਡਿੰਗ ਆ ਜਿਹੜੀ ਤਿਆਰ ਹੋਈ ਜਾਂਦੀ ਹੈ ਜੀ ਤੇ ਸਤਿ ਪਾਤਸ਼ਾਹ ਕਿਰਪਾ ਕਰਨ ਮਾਗੀ ਵਾਲੇ ਦਿਨ ਅਸੀਂ ਇਹਦੀ ਬਿਲਡਿੰਗ ਦੀ ਜਿਹੜੀ ਰਹਿ ਆ ਸ਼ਬਜ਼ੁਰਗਾਂ ਦੀ ਉਹ ਸ਼ੁਰੂ ਕਰ ਦੇਣੀ ਹੈ ਇਸ ਪਹਿਲੇ ਫਲੋਰ ਦੇ ਉੱਪਰ ਕਿਉਂਕਿ ਥੰਡੇ ਵਾਲੇ ਤੇ ਬੀਬੀਆਂ ਭੈਣਾ ਰਹਿੰਦੀਆਂ ਇਹ ਫਸਟ ਫਲੋਰ ਦੇ ਉੱਪਰ ਅਸੀਂ ਬਾਪੂਆਂ ਦੀ ਰਹਿਸ਼ ਕਰਨੀ ਹੈ ਤੇ ਇਸ ਟਾਈਮ ਬਹੁਤ ਹੀ ਮੁਸ਼ਕਲ ਦੀ ਵਿੱਚੋਂ ਨਹੀਂ ਨਿਕਲ ਰਹੇ ਅਸੀਂ ਪਰ ਸਾਡੀ ਇੱਕ ਬੇਨਤੀ ਆ ਸਾਨੂੰ ਇੱਕ ਤਾਂ ਜਗ੍ਹਾ ਹੈ ਨਹੀਂ ਜਮੈਂ ਸਾਡੇ ਕੋਲੇ ਬਹੁਤ ਸਾਰੀਆਂ ਕੌਲਾਂ ਆਉਂਦੀਆਂ ਬਹੁਤ ਸਾਰੇ ਭੈਣ ਭਰਾ ਨਰਾਜ਼ ਹੁੰਦੇ ਆ ਕਿ ਅਸੀਂ ਲੈਣ ਨਹੀਂ ਆਏ ਬੰਦਾ ਟਾਡੇ ਇੱਥੇ ਪੰਡ ਇਦਾਂ ਸੀ ਉਦਾਂ ਸੀ ਤੁਸੀਂ ਦੇਖ ਕੇ ਅੰਦਾਜ਼ਾ ਲਾਓ ਅੱਗੇ ਵੀ ਮੈਂ ਕਈ ਵਾਰੀ ਦਿਖਾ ਚੁੱਕਿਆ ਸੀ ਇਹ ਵੀਡੀਓ ਦੇ ਵਿੱਚ ਵੀ ਦੇਖੋ ਵਿੱਚ ਦੀ ਲੰਘਣ ਵਾਸਤੇ ਵੀ ਜਿਹੜੀ ਜਗ੍ਹਾ ਸੀਗੀ ਹੈ ਨਾ ਉਹ ਵੀ ਹੁਣ ਖਤਮ ਹੋ ਗਈ ਆ ਆ ਦੇਖੋ ਆ ਟੇਡੇ ਲੋਟ ਵੀ ਮੰਜੇ ਸੀ ਜਿਹੜੇ ਨਾ ਵਿੱਚ ਜਗ੍ਹਾ ਇੱਥੇ ਆਨੇ ਕੋਈ ਇਹ ਲੋਟ ਟੇਡੇ ਲੋਟ ਵੀ ਮੰਜੇ ਲਾਤੇ ਨਾਲ ਲੰਬੇ ਲੋਟ ਆ ਇੱਕ ਇੱਕ ਮੰਜਾ ਹੋਰ ਐਡ ਕਰ ਲਿਆ ਦੇਖੋ ਤੁਰਤ ਕਰ ਲੰਬਾਈ 'ਚ ਤੁਸੀਂ ਦੇਖੋ ਪੂਰਾ ਫੁੱਲ ਹੋ ਗਿਆ ਜੀ ਸਾਰਾ ਦੇਖੋ ਹਮਾਂ ਨਾਲ ਦੀ ਨਾਲ ਮੰਝੇ ਦਾ ਮੰਝਾ ਜੋੜ ਕੇ ਇੱਦਾਂ ਲਾਈ ਹੋਈ ਨੇ ਮੰਝੇ ਮਸ ਇੱਥੋਂ ਦੀ ਪੈਰਾਂ ਵਾਲੇ ਪਾਸੇ ਦੀ ਉਤਰਨ ਦੀ ਜਗਾ ਵਾ ਵਿੱਚ ਵੀ ਇੰਨੀ ਕਿ ਸਪੇਸ ਉਧਰਲੇ ਪਾਸੇ ਰੱਖੀ ਹੋਈ ਆ ਪੈਰਾਂ ਵਾਲੇ ਪਾਸੇ ਇੰਨੀ ਕਿ ਸਪੇਸ ਇਸ ਪਾਸੇ ਰੱਖੀ ਹੋਈ ਹੈ ਪੈਰਾਂ ਵਾਲੇ ਪਾਸੇ ਕਿਵੇਂ ਕਰ ਦਿੱਤਿਆ ਸਮਝਿਆ ਬੱਤੂ ਸਾਲੇ ਠੀਕ ਆ ਹਾਂ ਬੁੱਤ ਨੂੰ ਚਾਬੀ ਲਿਆਉਗਾ ਤੇ ਆ ਦੇਖੋ ਸਸੇ ਕਰ ਬਾਈ ਜੀ ਸਸੇ ਕਰ ਤੇ ਇਮੀ ਨਾਲੋ ਇਹ ਹਾਲਾਤ ਨੇ ਜਿਵੇਂ ਇੱਥੇ ਵੀ ਜਿੰਨੀ ਜਗ੍ਹਾ ਬਜਤੀ ਸੀ ਇਹਦੇ ਵਿੱਚ ਵੀ ਅਸੀਂ ਟੇਡੇ ਲੋਟ ਮੰਜੇ ਲਾਉਂਨੇ ਆ ਨੌਨ ਰੇਸ ਬੁੱਤ ਲਾਉਨੇ ਆ ਤੇ ਇਸੇ ਤਰ੍ਹਾਂ ਹੁਣ ਗਰਮੀਆਂ ਦੇ ਵਿੱਚ ਤਾਂ ਕੀ ਸੀ ਵੀ ਇੱਥੇ ਵੀ ਮੰਜੇ ਲੱਗ ਜਾਂਦੇ ਸੀ ਬਾਹਰ ਪੈ ਜਾਂਦੇ ਸੀ ਹਨਾ ਹੇ ਹੁਣ ਸਰਦੀਆਂ ਦੇ ਵਿੱਚ ਤਾਂ ਇੱਥੇ ਪੈਣਾ ਬਹੁਤ ਔਖਾ ਵਾ ਭਾਈ ਤਾਂ ਠੰਡ ਇੰਨੀ ਆ ਧੁੰਦ ਪੈਂਦੀ ਆ ਤੇ ਆ ਤੁਹਾਨੂੰ ਸਾਹਮਣੇ ਵਾਲਾ ਹਾਲ ਦਿਖਾਉਨੇ ਸਾਡਾ ਵੀ ਸਾਡੀ ਬੇਨਤੀ ਹੈ ਜੀ ਇੱਕ ਤਾਂ ਉੱਪਰ ਵਾਸਤੇ ਸਾਨੂੰ ਨਾ ਗੱਡੇ ਚਾਹੀਦੇ ਆ ਬੈੱਡ ਅਸੀਂ ਬਣਵਾਉਣੇ ਦਿੱਤੇ ਆ 100 ਬੈੱਡ ਬਣਵਾਉਣਾ ਵਾ ਅਸੀਂ ਅੰਬਾਲੇ ਫੈਕਟਰੀ ਤੋਂ ਬਣਵਾ ਰਹੇ ਆ ਬੈੱਡ ਤੇ ਆਰਡਰ ਕਿ ਹੋ ਜੂਗਾ ਉਹ ਤੋਂ ਸੰਗਤ ਨੂੰ ਦੱਸਾਂਗੇ ਬਿੰਡਾਂ ਦੇ ਬਾਰੇ ਵਿੱਚ ਮੇ ਜਿਹੜੇ ਬੈੱਡ ਬਣਵਾ ਰਹੇ ਆਂ ਸੀ ਇਦਾਂ ਦੇ ਲੋਹੇ ਦੀਆਂ ਪਾਈਪਾਂ ਵਾਲੇ ਹਨਾ ਬਿਨਾ ਟਾਇਰਾਂ ਤੋਂ ਇਹ ਦੇਖਦੇ ਹੋ ਇਹ ਵੀ ਫੁੱਲਾ ਹਨਾ ਸਾਰਾ ਪੂਰਾ ਹਾਲ ਭਰਿਆ ਹੋਇਆ ਵਾ ਤੇ ਸਾਨੂੰ ਨਾ ਗੱਦੇ ਚਾਹੀਦੇ ਸ ਇੱਕ ਤਾਂ ਰਿਐਕਸ਼ਨ ਚਾਹੀਦੀ ਜਿਹੜੀ ਗੱਦਿਆਂ ਦੇ ਉੱਤੇ ਕੱਪੜਾ ਚੜਦਾ ਹੁੰਦਾ ਹਨਾ ਤੇ ਇੱਕ ਸੰ ਜਿਵੇਂ ਸਪੰਜ ਹੁੰਦੀ ਹੈ ਗੱਦੇ ਦੀ 5 ਇੰਚੀ ਸਪੰਜ ਚਾਹੀਦੀ ਹੈ ਜੀ ਉਹ ਜਿਹੜੀ ਸਲੀਪ ਵੈਲ ਕੰਪਨੀ ਦੀ ਜਾਂ ਵਧੀਆ ਕੰਪਨੀ ਦੀ ਆਉਂਦੀ ਆ ਇਿੱਥੇ ਨਾਲ ਗੱਦੇ ਜਿਹੜੇ ਡਾਕਟਰ ਬੈੱਡ ਹੁੰਦੇ ਉਹਨਾਂ ਦੇ ਥੱਲੇ ਗੱਦੇ ਬਣਾਉਣੇ ਆ ਤੇ ਉਹਨੂੰ ਮੰਨ ਲਓ ਰੈਕਸਨ ਦਾ ਕੱਪੜਾ ਲੱਗਣਾ ਵਾ ਵਿੱਚ ਕੋਈ ਵਾਸ਼ਰੂਮ ਕਰੇ ਜਾਂ ਕੁਝ ਹੋਰ ਕਰੇ ਕੋਈ ਦਿੱਕਤ ਨਾ ਆਵੇ ਤੇ ਇਧਰ ਸਾਡੀ ਰਸੋਈ ਆ ਹਨ ਜਿਵੇਂ ਅੱਗੇ ਵੀ ਤੁਸੀਂ ਦੇਖਦੇ ਹੋ ਰਸੋਈ ਤਾਂ ਵਾਈਕੂੰ ਤੇ ਕਿਰਪਾ ਨਾਲ ਹੋਸੀ ਚਾਹੇ ਛਿੰਡਾ ਥੱਲੇ ਬਣਾਈ ਆ ਪਾਲ ਸਿੰਘ ਢੈਲਾ ਵਗੈਰਾ ਲਗਾ ਕੇ ਵਧੀਆ ਬਣਾ ਲਈ ਆ ਜੀ ਅਵੇ ਕੋ ਇੰਦਾਂ ਟਾਈਲਾਂ ਲੱਗ ਗਈਆਂ ਸਭੀ ਚ ਸਾਰੇ ਪੱਕਾ ਹੋ ਗਿਆ ਸੋਹਣਾ ਹੋ ਗਿਆ ਆ ਜਿਹੜੇ ਸਾਡੇ ਵਲੰਟੀਅਰ ਵਾਸਤੇ ਇੰਦਾਂ ਅਸੀਂ ਗਰਮ ਗਰਮ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਕਰ ਲਿਆ ਇੱਥੇ ਹਾਂ ਇਧਰ ਭਾਂਡੇ ਧੋਣ ਦਾ ਸਿਸਟਮ ਲੱਗਾ ਵਾ ਉਹ ਬਾਬਰਵੰਗ ਨਹੀਂ ਬੰਦ ਹੋਣ ਵਾਲਾ ਮੇਰਾ ਫੋਨ ਬੰਦ ਹਾਲੇ ਸਾਰੇ ਇਹ ਦੂਜੇ ਤੇ ਚੱਲ ਪੂ ਦੂਜੇ ਤੇ ਮੇਰਾ ਬੈਗ ਕਿੱਥੇ ਧਿਰੂ ਆ ਗਿਆ ਕਿੱਥੇ ਆ ਧਿਰੂ ਫੜ ਕੇ ਲਈ ਭੱਜ ਕੇ ਤੀਰ ਤੋਂ ਪਾਵਰ ਬੈਂਕ ਫੜ ਕੇ ਲਈ ਤੀਰ ਤੋਂ ਭੱਜ ਕੇ ਜਾਈ ਤੇ ਆਹ ਦੇਖੋ ਇੱਧਰ ਵੀ ਹਨਾ ਇੱਕ ਇੱਕ ਖਾਲੀ ਜਗ੍ਹਾ ਜਿਹੜੀ ਇੱਕ ਇੱਕ ਖਾਲੀ ਜਗ੍ਹਾ ਚ ਮੰਜੇ ਪਰ ਚੁੱਕੇ ਤੇ ਦੇਖੋ ਤੇ ਇੱਕ ਤਾਂ ਰੈਕਸ਼ਨ ਚਾਹੀਦਾ ਜੀ ਗੱਦਿਆਂ ਦਾ ਤੇ ਇੱਕ ਡਾਕਟਰ ਬੈੱਡ ਚਾਹੀਦੇ ਆ ਉਹਦਾ ਹਜੇ ਅੰਮਾਲੇ ਆਰਡਰ ਦਿੱਤਾ ਹਜੇ 20 ਦਿਨ ਲੱਗਣਗੇ ਗੱਦੇ ਉਹ ਬੈੱਡ ਬਣਾਉਣ ਨੂੰ ਤਾਂ ਉਹ ਕਹਿੰਦੇ ਸੀ ਤੇ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ ਭੈਣਾ ਭਰਾਵਾਂ ਨੂੰ ਜੀ ਮੈਂ ਠੰਡ ਬਹੁਤ ਆ ਹਨਾ ਗਲਵਜ਼ ਸਕਾਫ ਵੀ ਬੀ ਆਂ ਦੇ ਸਕਾਫ ਹੁੰਦੇ ਨੇ ਬੱਚੀਆਂ ਦੇ ਜਿਵੇਂ ਚੁੰਨੀ ਵਰਗੇ ਥੋੜੇ ਲੰਬੇ ਸਕਾਫ ਹੁੰਦੇ ਆ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਚਾਹੀਦੀਆਂ ਹਨਾ ਅ ਦੂਸੇ ਮਫਲਰ ਚਾਹੀਦੇ ਆ ਮਫਲਰ ਹੈ ਨਹੀਂਗੇ ਤੇ ਇਹ ਹਸਪੀਟਲ ਆ ਸਾਡਾ ਜੀ ਇਹਦੇ ਚ ਵੀ ਮਾਰੇ ਦੀ ਮੇਰ ਨਾਲ ਆਈ ਸੀ ਯੂ ਸਾਹਮਣੇ ਤਿਆਰ ਹੋਈ ਜਾਂਦਾ ਆਈ ਸੀ ਯੂ ਦੇ ਵੀ 8 ਬੈੱਡ ਬਾਕੀ ਸਿਚੂ ਬਣ ਜਾਣਾ ਵਾ ਤੇ ਬਾਕੀ ਹਸਪੀਟਲ ਦੀ ਬਹੁਤ ਵਧੀਆ ਮਹਾਰਾਜ ਦੀ ਮੇਰ ਨਾਲ ਜਿਹੜੇ ਹਸਪਤਾਲਾਂ ਚ ਮਰੀਜ਼ ਦਾਖਲ ਕਰਾਉਂਦੇ ਸੀ ਅੱਗੇ ਅਸੀਂ ਅਲੱਗ-ਅਲੱਗ ਥਨਾਵਾਂ ਤੇ ਉਹ ਹੁਣ ਇੱਥੇ ਹੀ ਸਾਡਾ ਸਰ ਜਾਂਦਾ ਵਾ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ ਤੇ ਵਾਹਿਗੁਰੂ ਮੇਰ ਕਰਨ ਸੱਚੇ ਬਾਦਸ਼ਾਹ ਤੰਦਰੁਸਤੀਆਂ ਵਾਖਣ ਸਾਰਿਆਂ ਨੂੰ ਤੇ ਜਿਹੜਾ ਕੋਰਦੂ ਜੀ ਤੁਸੀਂ ਸਹਿਯੋਗ ਦਿਨੇਓ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਪਿਆਰ ਸਦਕਾ ਹੀ ਇਹ ਸੇਵਾ ਜਿਹੜੀ ਹੈਗੀ ਆ ਚੱਲਦੀ ਆ ਤੇ ਤੁਸੀਂ ਇੱਕ ਬੇਨਤੀ ਹੱਥ ਜੋੜ ਕੇ ਜਿਹੜੇ ਜਿਵੇਂ ਹੁਣ ਗਰਮ ਆਪਾਂ ਕੱਪੜੇ ਆ ਤੇ ਉਹ ਜਰੂਰ ਹਨਾ ਪਹੁੰਚਦੇ ਕਰਿਓ ਸਕਾਰਫ ਵਗੈਰਾ ਟੋਪੀਆਂ ਵਗੈਰਾ ਤੇ ਸ਼ਾਲ ਹੋ ਗਏ ਲੋਈਆਂ ਹੋ ਗਈਆਂ ਕਾਰਜਾਇਆਂ ਦੇ ਗਲਾਫ ਹੋ ਗਏ ਤੇ ਬੂਟ ਵਗੈਰਾ ਤਾਂ ਹੋ ਗਿਆ ਜੀ ਪੂਰੇ ਹੁਣ ਸਾਡੇ ਕੋਲੇ ਤੇ ਕੋਟੀਆਂ ਵੀ ਹੈਗੀਆਂ ਬੂਟ ਵੀ ਹੈਗੇ ਆ ਬਾਡੀ ਫਾਰਮਰ ਵੀ ਹੈਗੇ ਆ ਤੇ ਬਸ ਜ਼ਰੂਰਤ ਆ ਤਾਂ ਇੱਕ ਛੇਤੀ ਛੇਤੀ ਬਿਲਡਿੰਗ ਦਾ ਕੰਮ ਨੇਪਰੇ ਚੜ ਜਵੇ ਰੰਗ ਰੰਗ ਹੋ ਗਿਆ ਥੋੜਾ ਬਹੁਤ ਕੰਮ ਰਹਿ ਗਿਆ ਬਸ ਲੱਕੜ ਦਾ ਕੰਮ ਰਹਿ ਗਿਆ ਥੋੜਾ ਜਿਹਾ ਇੱਕ ਲੱਕੜ ਦੀ ਲੋੜ ਆ ਦੀ ਲੱਕੜ ਦੀ ਸੇਵਾ ਕਰ ਸਕਦੇ ਹੋ ਇੱਕ ਹੁਣ ਉੱਪਰਲਾ ਤੁਸੀਂ ਦੇਖਦੇ ਹੋ ਆ ਦੇਖੋ ਤਾਂ ਵਾਲਾ ਸ਼ਟਰਿੰਗ ਹੋ ਗਈ ਆ ਹੁਣ ਇਹਦੇ ਵਿੱਚ ਸਰੀਏ ਦਾ ਜਾਲ ਬੰਨਿਆ ਜਾਣਾ ਮਸਰੀਆ ਚਾਹੀਦਾ ਜੀ ਸਰੀਏ ਦੀ ਜਿਆਦਾ ਜ਼ਰੂਰਤ ਹੈਗੀ ਆ ਤੇ ਸਰੀਏ ਦੇ ਵਿੱਚ ਜਰੂਰ ਸਹਿਯੋਗ ਦਿਓ ਤੇ ਇੱਕ ਆਈਸੀਯੂ ਬਣ ਰਿਹਾ ਫਿਰ ਇਹਦੇ ਵਿੱਚ ਹਸਪੀਟਲ ਦੇ ਵਿੱਚ ਉਹਦੇ ਸਮਾਨ ਮੋਨੀਟਰ ਚਾਹੀਦੇ ਆ ਉਹਦੇ ਵਿੱਚ ਪੰਪ ਚਾਹੀਦੇ ਆ ਹੋਰ ਇਹ ਗੀਆਂ ਚੀਜ਼ਾਂ ਚਾਹੀਦੀਆਂ ਨਾ ਤੇ ਉਹ ਜਰੂਰ ਬਣਦਾ ਯੋਗਦਾਨ ਪਾਓ ਤੇ ਇੱਕ ਸਲਾਈ ਮਸ਼ੀਨਾਂ ਚਾਹੀਦੀਆਂ ਜੀ ਸਾਨੂੰ 10 ਕ ਸਲਾਈ ਮਸ਼ੀਨਾਂ ਜਿਹਦੇ ਵਿੱਚ ਕੱਪੜੇ ਸਿਉਣ ਵਾਲੀਆਂ ਮਸ਼ੀਨਾਂ ਹੁੰਦੀਆਂ ਜਿਹੜੀਆਂ ਨਾ ਜਿਹਦੇ ਵਿੱਚ ਪੈਰਾਂ ਵਾਲੀਆਂ ਮਸ਼ੀਨਾਂ ਚਾਹੀਦੀਆਂ 10 ਆ ਬਾਈ ਨੂੰ ਰੋਕੀ ਤੇ 10 ਮਸ਼ੀਨਾਂ ਜਿਹੜੀਆਂ ਨਾ ਉਹ ਚਾਹੀਦੀਆਂ ਜਿਹਦੇ ਵਿੱਚ ਪੈਰਾਂ ਦੇ ਨਾਲ ਸਟਿਚਿੰਗ ਹੁੰਦੀ ਹੈ ਸਲਾਈ ਹੁੰਦੀ ਹੈ ਉਹ ਵਾਲੀਆਂ ਤੇ ਉਹ ਜਰੂਰ ਸਾਨੂੰ ਪਹੁੰਚਦੀਆਂ ਕਰਿਓ ਜੀ ਸਾਰੇ ਜਾਨੇ ਤੇ ਕਿਉਂਕਿ ਅਸੀਂ ਨਾ ਸਲਾਈ ਸੈਂਟਰ ਖੋਲਣ ਲੱਗੇ ਆਂ ਇਹ ਇਹਦੇ ਵਿੱਚ ਸਟਿਚਿੰਗ ਸੈਂਟਰ ਖੋਲਣਾ ਹੈ ਕਿ ਕੰਪਿਊਟਰ ਸੈਂਟਰ ਖੋਲਣਾ ਸੀ ਇੱਕ ਉਹਦੇ ਵਿੱਚ ਸਾਨੂੰ ਕੰਪਿਊਟਰ ਚਾਹੀਦੇ ਆ ਜੀ 10 ਕ ਤੇ ਕੰਪਿਊਟਰ ਟੇਬਲ ਤਾਂ ਕੱਲ ਵੀਰ ਜੀ ਹੁਣੇ ਆਏ ਸੀ ਬਹਾਲੀ ਤੋਂ ਟੀਵੀ ਵਾਲੇ ਅਮਿਤ ਵੀਰ ਉਹ ਓਕੇ ਕਰ ਗਿਆ ਵੀ ਅਸੀਂ ਕੰਪਿਊਟਰ ਟੇਬਲ ਭੇਜ ਦਾਂਗੇ ਤੇ ਪਰ ਜਿਹੜਾ ਹੈਗਾ ਆਪਣਾ ਆਹ ਕੰਪਿਊਟਰ ਉਹ ਬੇਸਿਕ ਨਾਰਮਲ ਜਿਹਾ ਕੰਪਿਊਟਰ ਹੀ ਹੁੰਦੇ ਆ ਬਾਹਲੇ ਮਹਿੰਗੇ ਨਹੀਂ ਹੁੰਦੇ ਜਿਹੜੇ ਉਹਦੇ ਨਾਲ ਕੀ ਆ ਅਸੀਂ ਬੇਸਿਕ ਕੰਪਿਊਟਰ ਦੀ ਐਕਸਲ ਦੀ ਟੈਲੀ ਦੀ ਇਹ ਟ੍ਰੇਨਿੰਗ ਕਰਾਇਆ ਕਰਾਂਗੇ ਬੱਚੇ ਬੱਚੀਆਂ ਨੂੰ ਤਾਂ ਜੋ ਉਹਨਾਂ ਕੋਲੇ ਸਕਿੱਲ ਹੋ ਸਕੇ ਹੈਨਾ ਫਿਰ ਸਟਿਚਿੰਗ ਦਾ ਕਰਨ ਲੱਗਿਆ ਅਸੀਂ ਵੀ ਜਿਹੜੀ ਮਤਲਬ ਸਟਿਚਿੰਗ ਆ ਉਹ ਕਰਾ ਸਕਾਂ ਸਿੱਖਣ ਸਾਡੀਆਂ ਬੱਚੀਆਂ ਤੇ ਬੱਚੇ ਆ ਦੇਖੋ ਪਾਲੀ ਬੋਰਡ ਆ ਇਹ ਮਰੀਜ਼ਾਂ ਵਾਸਤੇ ਆ ਪਰ ਇੱਥੇ ਅਸੀਂ ਪਰਿਵਾਰਕ ਮੈਂਬਰ ਪਾਏ ਹੋਏ ਨੇ ਥੱਲੇ ਹਸਪਤਾਲ ਵਾਸਤੇ ਜਗ੍ਹਾ ਘਾਟਾ ਇਹਨਾਂ ਨੂੰ ਜੇ ਉੱਧਰ ਸ਼ਿਫਟ ਕਰਾਂਗੇ ਜਿੱਥੇ ਛੇਰੀ ਇੱਥੇ ਹਸਪਤਾਲ ਵਾਲੇ ਮਰੀਜ਼ ਪਾਏ ਜਾਣਗੇ ਹੁਣ ਇੱਥੇ ਜਿਵੇਂ ਬਾਪੂ ਗਪਾਲ ਬਾਪੂ ਗੈਰਵਾਣਾ ਇੱਧਰ ਡਾਕਟਰ ਤਲਵਾਰ ਪਏ ਨੇ ਜਿਹੜੇ ਆਪਣੇ ਐਮਬੀਬੀਐਸ ਨੇ ਮਤਲਬ ਇਹ ਉਹ ਜਿਹੜੇ ਮੈਂਬਰ ਨੇ ਜਿਹੜੇ ਥੋੜੇ ਸੈਂਸਿਟਿਵ ਨੇ ਜਿਨ੍ਹਾਂ ਨੂੰ ਥੱਲੇ ਰੋਲੇ ਗੋਲੇ ਤੋਂ ਥੋੜਾ ਦੂਰ ਰੱਖਣਾ ਪੈਂਦਾ ਜਿਹੜੇ ਥੋੜੇ ਜਾਂ ਤਾਂ ਜਿਆਦਾ ਚੱਲ ਫਿਰ ਨਹੀਂ ਸਕਦੇ ਜਾਂ ਜਿਆਦਾ ਜਿਹੜੇ ਉਹ ਆ ਵੀ ਬਹੁਤ ਸ਼ਾਂਤ ਸ਼ਾਂਤ ਸੁਹਾਦੇ ਨੇ ਤੇ ਉਹਨਾਂ ਨੂੰ ਇੱਥੇ ਲੱਗ ਰੱਖਿਆ ਹੋਇਆ ਵਾ ਇਸ ਕਰਕੇ ਸਾਡੀ ਬੇਨਤੀ ਹੈ ਜੀ ਤੇ ਤੁਸੀਂ ਜਰੂਰ ਇੱਕ ਤਾਂ ਬੈੱਡਿੰਗ ਮੰਗਵਾ ਸਕਦੇ ਜਲਦੀ ਜਲਦੀ ਆਪਣੀ ਤੇ ਇੱਕ ਗਰਮ ਜਿਵੇਂ ਆ ਮਫਰ ਹੁੰਦੇਗਾ ਲੱਤ ਪੋਣ ਵਾਲੇ ਹੋਗੇ ਇਹ ਘਾਟਾ ਤੇ ਫਿਰ ਟੋਪੀਆਂ ਹੋ ਗਈਆਂ ਦਸਤਾਨੇ ਹੋਗੇ ਤੇ ਰੱਬਾਂ ਤਾਂ ਹੈਗੀਆਂ ਬਹੁਤ ਪਈਆਂ ਜਿਆਦਾ ਨਾ ਤੇ ਹੋਰ ਕੀ ਜਗਾ ਕੋਟੀਆਂ ਵਾਸਤੇ ਸਕਾਫ ਚਾਹੀਦੇ ਜਿਹੜੀਆਂ ਥੋੜੇ ਲੰਬੇ ਦੇ ਹੁੰਦੇ ਥੋੜੇ ਜਿਹੇ ਟੋਪੀ ਬਣੀ ਹੁੰਦੀ ਆ ਤੇ ਮੁੱਛਾਂ ਜੀਆਂ ਹੁੰਦੀਆਂ ਦੋਧੇ ਪਾਸੇ ਹੈ ਨਾ ਲੰਬੇ ਜਿਹੇ ਥੋੜੇ ਜਿਹੇ ਤੇ ਇੱਕ ਔਰ ਕੀ ਹੁੰਦੇ ਸੀ ਜੀ ਬੱਸ ਫੋਨੀ ਕੋਈ ਚੁੜਦਾ ਬਾਕੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਤੁਸੀਂ ਵੀ ਪੇਸ਼ ਸਕਦੇ ਹੋ ਇੱਥੇ ਤੇ ਇੱਕ ਹੁਣ ਗਰਮੀਆਂ ਦੀ ਵੇਲੇ ਤਿਆਰੀ ਕਰੀ ਜਨਾਂ ਜੇ ਹੁਣ ਗਰਮੀਆਂ ਵਾਸਤੇ ਕੂਲਰ ਲੱਗਣੇ ਆ ਤੇ ਕੂਲਰਾਂ ਦੀ ਲੋੜ ਆ ਗਰਮੀਆਂ ਚ ਇੱਕਦਮ ਨਾ ਮਿਸਤਰੀ ਮਿਲਦਾ ਹੁਣ ਅਸੀਂ ਡਾਕਟਰ ਉਮਾਰਾ ਨਾਂ ਦੀ ਬਿਲਡਿੰਗ ਚ ਕਰਾਈ ਜਨਾਂ ਵੱਡੇ ਕੂਲਰ